ਪੰਜਾਬ ਮੰਡੀ ਬੋਰਡ ਚੇਅਰਮੈਨ ਦੀ ਹਾਜ਼ਰੀ ਵਿੱਚ ਸਰਦਾਰ ਸੁਖਦੇਵ ਸਿੰਘ ਫੌਜੀ ਨੇ ਚੇਅਰਮੈਨ ਦਾ ਅਹੁਦਾ ਸੰਭਾਲਿਆ। ਮਾਰਕੀਟ ਕਮੇਟੀ ਮੱਲਾਂਵਾਲੇ ਦੇ ਚੇਅਰਮੈਨ ਦੇ ਅਹੁਦੇ ਦੀ ਹੋਈ ਤਾਜਪੋਸ਼ੀ। ਜੀ ਹਾਂ, ਅੱਜ ਮਾਰਕੀਟ ਕਮੇਟੀ ਮੱਲਾਂਵਾਲੇ ਦੇ ਨਵ ਨਿਯੁਕਤ ਚੇਅਰਮੈਨ ਸਰਦਾਰ ਸੁਖਦੇਵ ਸਿੰਘ ਫੌਜੀ ਵੱਲੋਂ ਆਪਣੇ ਦਫ਼ਤਰ ਵਿਖੇ ਅਹੁਦਾ ਸੰਭਾਲਿਆ ਗਿਆ। ਪੰਜਾਬ ਮੰਡੀ ਬੋਰਡ ਦੇ ਚੇਅਰਮੈਨ ਸਰਦਾਰ ਹਰਚੰਦ ਸਿੰਘ ਬਰਸਟ, ਵਿਧਾਇਕ ਨਰੇਸ਼ ਕਟਾਰੀਆ, ਚੇਅਰਮੈਨ ਸ਼ਮਿੰਦਰ ਸਿੰਘ ਖਿੰਡਾ ਦੀ ਹਾਜ਼ਰੀ ਵਿੱਚ ਸਰਦਾਰ ਸੁਖਦੇਵ ਸਿੰਘ ਫੌਜੀ ਨੂੰ ਚੇਅਰਮੈਨ ਦੀ ਕੁਰਸੀ ਤੇ ਬਿਠਾ ਕੇ ਉਹਨਾਂ ਦਾ ਮੂੰਹ ਮਿੱਠਾ ਕਰਵਾ ਵਧਾਈ ਦਿੱਤੀ ਗਈ ਅਤੇ ਆਪਣੇ ਅਹੁਦੇ ਦੀ ਜ਼ਿੰਮੇਵਾਰੀ ਪੂਰੀ ਤਨਦੇਹੀ ਤੇ ਇਮਾਨਦਾਰੀ ਨਾਲ ਕਰਨ ਲਈ ਕਿਹਾ ਗਿਆ। ਮੰਡੀ ਬੋਰਡ ਦੇ ਚੇਅਰਮੈਨ ਸਰਦਾਰ ਹਰਚੰਦ ਸਿੰਘ ਬਰਸਟ ਤੇ ਸ਼ਮਿੰਦਰ ਸਿੰਘ ਖਿੰਡਾ ਨੇ ਕਿਹਾ ਕਿ ਪਾਰਟੀ ਵਿੱਚ ਮਿਹਨਤੀ ਅਤੇ ਯੋਗ ਵਰਕਰਾਂ ਨੂੰ ਪੂਰਾ ਮਾਣ ਸਨਮਾਨ ਦਿੱਤਾ ਜਾਂਦਾ ਹੈ, ਜਿਹਦੀ ਮਿਸਾਲ ਸੁਖਦੇਵ ਸਿੰਘ ਫੌਜੀ ਹਨ, ਜਿਨ੍ਹਾਂ ਨੇ ਪਾਰਟੀ ਵਿੱਚ ਕਰੜੀ ਮਿਹਨਤ ਕਰਦਿਆਂ ਅੱਜ ਮਾਰਕੀਟ ਕਮੇਟੀ ਮੱਲਾਂਵਾਲਾ ਦਾ ਚੇਅਰਮੈਨ ਵਜੋਂ ਅਹੁਦਾ ਸੰਭਾਲਿਆ ਹੈ। ਉਹਨਾਂ ਕਿਹਾ ਕਿ ਪੂਰੇ ਪੰਜਾਬ ਦੀ ਅਨਾਜ ਮੰਡੀਆਂ 'ਚੋਂ ਕਣਕ ਦੀ ਖਰੀਦ ਕਰਨ ਦੇ ਪੂਰੇ ਪ੍ਰਬੰਧ ਮੁਕੰਮਲ ਹਨ, ਕਿਸਾਨਾਂ ਨੂੰ ਕੋਈ ਵੀ ਪਰੇਸ਼ਾਨੀ ਨਹੀਂ ਆਉਣ ਦਿੱਤੀ ਜਾਵੇਗੀ। ਉਹਨਾਂ ਕਿਹਾ ਕਿ ਰਾਜ ਦੇ ਕਿਸਾਨੀ ਦੇ ਖੁਸ਼ਹਾਲ ਹੋਣ ਨਾਲ ਪੰਜਾਬ ਦੀ ਆਰਥਿਕਤਾ ਮਜ਼ਬੂਤ ਹੋਵੇਗੀ ਅਤੇ ਦੇਸ਼ ਦੇ ਵਿਕਾਸ ਦਾ ਰਸਤਾ ਕਿਸਾਨੀ ਵਿੱਚੋਂ ਹੀ ਨਿਕਲਦਾ ਹੈ। ਉਹਨਾਂ ਕਿਹਾ ਕਿ ਆਮ ਆਦਮੀ ਪਾਰਟੀ ਦੀ ਰਾਜ ਸਰਕਾਰ ਹਮੇਸ਼ਾ ਕਿਸਾਨਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੀ ਹੈ। ਵਿਧਾਇਕ ਨਰੇਸ਼ ਕਟਾਰੀਆ ਨੇ ਕਿਹਾ ਕਿ ਪਾਰਟੀ ਵੱਲੋਂ ਸਰਦਾਰ ਸੁਖਦੇਵ ਸਿੰਘ ਫੌਜੀ ਨੂੰ ਸੌਂਪੀ ਗਈ ਜ਼ਿੰਮੇਵਾਰੀ ਤੇ ਉਹ ਖਰੇ ਉਤਰਨਗੇ ਅਤੇ ਆਪ ਪਾਰਟੀ ਪ੍ਰਤੀ ਬਹੁਤ ਅਹਿਮ ਯੋਗਦਾਨ ਅਤੇ ਲੰਮੀਆਂ ਸੇਵਾਵਾਂ ਕਾਰਨ ਸਰਦਾਰ ਸੁਖਦੇਵ ਸਿੰਘ ਫੌਜੀ ਨੂੰ ਇਹ ਮਾਣ ਦਿੱਤਾ ਗਿਆ ਹੈ। ਉਹਨਾਂ ਕਿਹਾ ਕਿ ਸਰਦਾਰ ਸੁਖਦੇਵ ਸਿੰਘ ਫੌਜੀ ਨੂੰ ਚੇਅਰਮੈਨ ਨਿਯੁਕਤ ਕਰਕੇ ਆਪ ਪਾਰਟੀ ਨੇ ਇੱਕ ਸਾਫ਼ ਸੁਥਰੀ ਰਾਜਨੀਤੀ ਦੀ ਮਿਸਾਲ ਕਾਇਮ ਕੀਤੀ ਹੈ। ਸੁਖਦੇਵ ਸਿੰਘ ਫੌਜੀ ਨੇ ਚੇਅਰਮੈਨ ਦਾ ਅਹੁਦਾ ਸੰਭਾਲਣ ਉਪਰੰਤ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ, ਮੰਡੀ ਬੋਰਡ ਚੇਅਰਮੈਨ ਹਰਚੰਦ ਸਿੰਘ ਬਰਸਟ, ਪੰਜਾਬ ਐਗਰੋ ਚੇਅਰਮੈਨ ਸ਼ਮਿੰਦਰ ਸਿੰਘ ਖਿੰਡਾ, ਵਿਧਾਇਕ ਨਰੇਸ਼ ਕਟਾਰੀਆ ਤੇ ਸਮੁੱਚੀ ਆਪ ਟੀਮ ਦਾ ਧੰਨਵਾਦ ਕਰਦਿਆਂ ਕਿਹਾ ਕਿ ਜੋ ਉਹਨਾਂ ਨੂੰ ਜ਼ਿੰਮੇਵਾਰੀ ਸੌਂਪੀ ਗਈ ਹੈ, ਉਸ ਨੂੰ ਇਮਾਨਦਾਰੀ ਨਾਲ ਨਿਭਾਉਣਗੇ। ਉਹਨਾਂ ਕਿਹਾ ਕਿ ਕਿਸਾਨਾਂ, ਆੜ੍ਹਤੀਆਂ ਤੇ ਮਜ਼ਦੂਰਾਂ ਦੀ ਭਲਾਈ ਲਈ ਕੋਈ ਕਸਰ ਨਹੀਂ ਛੱਡੀ ਜਾਵੇਗੀ। ਦੇਖੋ ਇਸ ਮੌਕੇ ਦੀਆਂ ਖਾਸ ਤਸਵੀਰਾਂ ਤੇ ਦੇਖੋ ਮੀਡੀਆ ਨਾਲ ਗੱਲਬਾਤ ਕਰਦਿਆਂ ਉਹਨਾਂ ਨੇ ਕੀ ਕਿਹਾ।
ਚੇਅਰਮੈਨ ਜੀ, ਅੱਜ ਅੱਜ ਚੇਅਰਮੈਨ ਸਾਹਿਬ ਦੀ ਤਾਜਪੋਸ਼ੀ ਕੀਤੀ ਗਈ ਹੈ ਤੇ ਕੀ ਕਹਿਣਾ ਚਾਹੁੰਦੇ?
ਅੱਜ ਸਰਦਾਰ ਸੁਖਦੇਵ ਸਿੰਘ ਸੰਧੂ ਨੂੰ ਮਾਰਕੀਟ ਕਮੇਟੀ ਦਾ ਜ਼ਿੰਮੇਵਾਰੀ ਸੰਭਾਲੀ ਗਈ ਹੈ। ਸਾਡੇ ਬਹੁਤ ਹੀ ਸਤਿਕਾਰਯੋਗ ਐਮਐਲਏ ਨਰੇਸ਼ ਕਟਾਰੀਆ ਜੀ, ਸਾਡੇ ਪਾਰਟੀ ਦੇ ਸੰਗਠਨ ਦੇ ਸੈਕਟਰੀ ਪੰਜਾਬ ਦੇ ਸ਼ਮਿੰਦਰ ਖਿੰਡਾ ਜੀ, ਸਾਡੇ ਲੋਕ ਸਭਾ ਦੇ ਇੰਚਾਰਜ ਬਲਜੀਤ ਖਹਿਰਾ ਜੀ, ਸਾਡੇ ਜ਼ਿਲ੍ਹੇ ਦੇ ਪ੍ਰਧਾਨ ਸਰਦਾਰ ਚੰਦ ਸਿੰਘ ਗਿੱਲ ਜੀ, ਸਾਰਿਆਂ ਨੇ ਆ ਕੇ ਆਪਣਾ ਗੁੱਡ ਵਿਸ਼ੇਸ ਦਿੱਤੀਆਂ ਨੇ, ਵਧਾਈ ਦਿੱਤੀ ਹੈ। ਔਰ ਅਸੀਂ ਆਪਣੇ ਵੱਲੋਂ ਵੀ ਮੈਂ ਵਧਾਈ ਦਿੰਦਾ ਸਾਰਿਆਂ ਨੂੰ ਕਿ ਰਲ ਮਿਲ ਕੇ ਅਸੀਂ ਮਾਰਕੀਟ ਕਮੇਟੀ ਦਾ ਜਿਹੜਾ ਡਿਵੈਲਪਮੈਂਟ ਦੇ ਕੰਮ ਨੇ, ਉਹ ਕਰਾਵਾਂਗੇ।
ਕਣਕ ਦਾ ਸੀਜ਼ਨ ਆ ਰਿਹਾ ਜੀ, ਕਿਹੋ ਜਿਹੇ ਪ੍ਰਬੰਧ ਕੀਤੇ ਗਏ ਮੰਡੀ ਬੋਰਡ ਵੱਲੋਂ?
ਕਣਕ ਦੇ ਪ੍ਰਬੰਧ ਤੁਸੀਂ ਆਪ ਹੀ ਦੇਖ ਲਓ, ਸਾਡੇ ਸਾਰੇ ਪ੍ਰਬੰਧ ਮੁਕੰਮਲ ਨੇ। ਪੂਰੇ ਪੰਜਾਬ ਦੇ ਵਿੱਚ ਮੰਡੀਆਂ ਦੇ ਵਿੱਚ ਡਿਊਟੀਆਂ ਲਾਈਆਂ ਗਈਆਂ ਨੇ ਸਾਰੇ ਸਟਾਫ ਦੀਆਂ, ਕੋਈ ਕਿਸੇ ਤਰ੍ਹਾਂ ਦੀ ਕਮੀ ਨਹੀਂ ਆਉਣ ਦਿੱਤੀ ਜਾਏਗੀ।
ਤਾਂ ਫੌਜੀ ਸਾਹਿਬ ਨੂੰ ਚੇਅਰਮੈਨ ਬਣਾਇਆ ਗਿਆ ਹੈਗਾ,
ਮੈਂ ਧੰਨਵਾਦ ਕਰਦਾ ਗੁਰੂ ਸਾਹਿਬ ਜੀ ਦਾ, ਜਿਨ੍ਹਾਂ ਦਾ ਸ਼ੁਕਰਾਨਾ ਹੋਇਆ ਅੱਜ ਤੇ ਉਹਨਾਂ ਨੇ ਕਿਰਪਾ ਕੀਤੀ ਹੈ ਕਿ ਅੱਜ ਸਰਦਾਰ ਸੁਖਦੇਵ ਸਿੰਘ ਜੀ ਸੰਧੂ ਨੂੰ ਚੇਅਰਮੈਨ ਜਿਹੜਾ ਆਮ ਆਦਮੀ ਪਾਰਟੀ ਵੱਲੋਂ, ਸ੍ਰੀ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਵੱਲੋਂ, ਸਰਦਾਰ ਭਗਵੰਤ ਸਿੰਘ ਜੀ ਮਾਨ ਵੱਲੋਂ ਤੇ ਖਾਸ ਤੌਰ ਤੇ ਸਾਡੇ ਇੱਥੇ ਪਹੁੰਚੇ। ਮੈਂ ਸਮਝਦਾ ਪਟਿਆਲੇ ਤੋਂ ਚੱਲ ਕੇ, ਨਾਲੇ ਜਨਰਲ ਸਕੱਤਰ ਵੀ ਨੇ ਮੰਡੀ ਬੋਰਡ ਦੇ, ਪੰਜਾਬ ਦੇ ਚੇਅਰਮੈਨ ਵੀ ਨੇ ਸਰਦਾਰ ਹਰਚੰਦ ਸਿੰਘ ਜੀ ਬਰਸਟ, ਉਹ ਉਹਨਾਂ ਨੇ ਇੰਨਾ ਮਾਣ ਵਧਾਇਆ ਸਾਡੇ ਜੀਰੇ ਹਲਕੇ ਦਾ, ਉਹਨਾਂ ਨੇ ਆ ਕੇ ਉਹਨਾਂ ਨੂੰ ਅੱਜ ਜਿਹੜਾ ਅਹੁਦਾ ਸੰਭਾਲਣ ਦੀ ਰਸਮ ਵਿੱਚ ਆਪ ਹਿੱਸਾ ਲਿਆ। ਮੈਂ ਧੰਨਵਾਦ ਕਰਦਾ ਸਰਦਾਰ ਹਰਚੰਦ ਸਿੰਘ ਜੀ ਬਰਸਟ, ਮੇਰੇ ਵੱਡੇ ਵੀਰ ਨਰੇਸ਼ ਕਟਾਰੀਆ ਜੀ ਵਿਧਾਇਕ ਜ਼ੀਰਾ ਅਤੇ ਜਿੰਨੀ ਵੀ ਸਮੁੱਚੀ ਲੀਡਰਸ਼ਿਪ ਪਹੁੰਚੀ ਹੈ। ਤੇ ਮੈਂ ਆਸ ਕਰਦਾ ਕਿ ਜਿਸ ਤਰੀਕੇ ਨਾਲ ਪਾਰਟੀ ਨੇ ਸਰਦਾਰ ਸੁਖਦੇਵ ਸਿੰਘ ਸੰਧੂ ਜੀ ਨੂੰ ਵੱਡੀ ਜ਼ਿੰਮੇਵਾਰੀ ਦਿੱਤੀ ਹੈ, ਉਸ ਜ਼ਿੰਮੇਵਾਰੀ ਨੂੰ ਸਾਰੀ ਲੀਡਰਸ਼ਿਪ ਨੂੰ ਨਾਲ ਲੈ ਕੇ ਬਖੂਬੀ ਨਿਭਾਉਣਗੇ। ਤੇ ਮੈਂ ਸਮਝਦਾ ਵਾਂ ਕਿ ਆਉਣ ਵਾਲਾ ਜਿਹੜਾ ਸਮਾਂ, ਜਿਹੜਾ ਦੋ ਸਾਲ ਦਾ, ਡੇਢ ਸਾਲ ਦਾ, ਜਿਹੜੀਆਂ ਡਿਵੈਲਪਮੈਂਟ ਦੇ ਕੰਮ ਹੋ ਰਹੇ ਨੇ, ਖਾਸ ਕਰਕੇ ਜਿਵੇਂ ਸਰਦਾਰ ਹਰਚੰਦ ਸਿੰਘ ਜੀ ਬਰਸਟ ਨੇ ਦੱਸਿਆ ਕਿ ਜਿੰਨੀਆਂ ਵੀ ਰੋਡਸ ਨੇ, ਲਿੰਕ ਰੋਡਸ ਨੇ ਜਾਂ ਮੰਡੀ ਬੋਰਡ ਦੇ ਅਧੀਨ ਆਉਂਦੀਆਂ ਰੋਡਸ ਤੇ ਬੜਾ ਵੱਡਾ ਇਹਨਾਂ ਨੇ ਪ੍ਰੋਜੈਕਟ ਤਿਆਰ ਕੀਤਾ ਹੈ। ਤੇ ਸਰਦਾਰ ਸ਼੍ਰੀ ਨਰੇਸ਼ ਕਟਾਰੀਆ ਜੀ ਰਹਿਨੁਮਾਈ ਹੇਠ ਜਿੰਨੇ ਵੀ ਇੱਥੇ ਦੀ ਜਿਹੜੀਆਂ ਪ੍ਰਪੋਜ਼ਲ ਬਣਾ ਕੇ ਦੇਵਾਂਗੇ। ਤੇ ਸਾਨੂੰ ਮਾਣ ਹੈ, ਜਿਵੇਂ ਤੁਹਾਨੂੰ ਦੱਸਿਆ ਹਰਚੰਦ ਸਿੰਘ ਬਰਸਟ ਜੀ ਨੇ ਕਿ ਕਟਾਰੀਆ ਸਾਹਿਬ ਨਾਲ ਸਾਡੇ ਨਾਲ ਉਹਨਾਂ ਦਾ ਬੜਾ ਪਿਆਰ ਹੈ, ਅਸੀਂ ਉਹਨਾਂ ਕੋਲ ਬਾਂਹ ਫੜ ਕੇ ਧੱਕੇ ਨਾਲ ਵੀ ਕਰਵਾ ਸਕਦੇ ਹਾਂ। ਤੇ ਹੁਣ ਸਰਦਾਰ ਸੁਖਦੇਵ ਸਿੰਘ ਜੀ ਸੰਧੂ ਇੱਕ ਜਰੀਆ ਬਣਨਗੇ ਮੱਲਾਂ ਵਾਲੇ ਮਾਰਕੀਟ ਕਮੇਟੀ ਦਾ, ਤੇ ਸ਼੍ਰੀ ਨਰੇਸ਼ ਕਟਾਰੀਆ ਜੀ ਦੀ ਰਹਿਨੁਮਾਈ ਹੇਠ ਅਸੀਂ ਜਿਹੜਾ ਜਿਹੜਾ ਜੀਰੇ ਹਲਕੇ ਵਿੱਚ ਰਹਿੰਦੇ ਕੋਈ ਵੀ ਡਿਵੈਲਪਮੈਂਟ ਦੇ ਕੰਮ ਨੇ ਮੰਡੀ ਬੋਰਡ ਦੇ ਅਧੀਨ, ਉਹਨਾਂ ਨੂੰ ਪੂਰਾ ਕਰਾਂਗੇ।
ਵਿਸਾਖੀ ਤੋਂ ਬਾਅਦ ਸੀਜ਼ਨ ਸ਼ੁਰੂ ਹੋ ਜਾਣਾ ਜੀ, ਸੀਜ਼ਨ ਦੇ ਕਿਹੋ ਜਿਹੇ ਪ੍ਰਬੰਧ ਕੀਤੇ ਗਏ ਨੇ?
ਸੀਜ਼ਨ ਦੇ ਮੈਂ ਸਮਝਦਾ ਵਾਂ ਕਿ ਇੱਥੇ ਮੈਂ ਗੱਲ ਇੱਕ ਛੋਟੀ ਜਿਹੀ ਕਰਕੇ ਖਤਮ ਕਰ ਕਰ ਦੇਣਾ ਚਾਹੁੰਦਾ ਕਿ ਇੱਕ ਐਡੇ ਤਜਰਬੇਕਾਰ ਆਗੂ ਜਿਹੜੇ ਸਾਡੇ ਜਨਰਲ ਸਕੱਤਰ ਵੀ ਨੇ ਸੰਗਠਨ ਦੇ ਸਰਦਾਰ ਹਰਚੰਦ ਸਿੰਘ ਜੀ ਬਰਸਟ, ਮੰਡੀ ਬੋਰਡ ਦੇ ਪੰਜਾਬ ਦੇ ਚੇਅਰਮੈਨ ਵੀ ਨੇ, ਮੈਂ ਸਮਝਦਾ ਜੇ ਤੁਸੀਂ ਉਹਨਾਂ ਦੇ ਆਫਿਸ ਜਾ ਕੇ ਬੈਠੋਗੇ ਤੇ ਉਹਨਾਂ ਦਾ ਹਮੇਸ਼ਾ ਧਿਆਨ ਇਹ ਹੁੰਦਾ ਕਿ ਜਿਹੜੀਆਂ ਆਉਣ ਵਾਲੀ ਫਸਲ ਹੈ, ਭਾਵੇਂ ਹਾੜੀ ਹੈ ਭਾਵੇਂ ਸਾਉਣੀ ਹੈ, ਉਹਦੇ ਪੁਖਤਾ ਪ੍ਰਬੰਧ ਪਹਿਲਾਂ ਕੀਤੇ ਜਾਂਦੇ, ਉਸ ਤੋਂ ਬਾਅਦ ਅਸੀਂ ਮੰਡੀਆਂ ਦੇ ਵਿੱਚ ਕਿਸਾਨ ਜਾਂਦੇ। ਇਸ ਕਰਕੇ ਜਿੰਨੇ ਵੀ ਜਿਹੜੇ ਪ੍ਰਬੰਧ ਨੇ ਪੁਖਤਾ ਤੌਰ ਤੇ ਕੀਤੇ ਜਾ ਚੁੱਕੇ ਨੇ ਜਿਹੜੇ ਹਾੜੀ ਦੇ ਜਿਹੜਾ ਸੀਜ਼ਨ ਆ ਰਿਹਾ, ਤੇ ਮੈਂ ਆਸ ਕਰਦਾ ਹਾਂ ਕਿ ਕਿਸਾਨਾਂ ਨੂੰ ਕੋਈ ਵੀ ਦਿੱਕਤ ਨਹੀਂ ਆਊਗੀ ਤੇ ਕਿਸਾਨ ਆਪਣੀ ਫਸਲ ਵੇਚ ਕੇ ਬੜੇ ਵਧੀਆ ਤਰੀਕੇ ਨਾਲ ਮੰਡੀਆਂ ਦੇ ਵਿੱਚ ਜਾਏਗਾ। ਤੇ ਮੈਂ ਤੁਹਾਡਾ ਸਾਰਾ ਮੀਡੀਆ ਸਾਥੀਆਂ ਦਾ ਵੀ ਤੇ ਜਿੰਨੀ ਵੀ ਇੱਥੇ ਲੀਡਰਸ਼ਿਪ ਪਹੁੰਚੀ ਹੈ, ਜਿਹੜੇ ਪੁਲਿਸ ਦੇ ਕਰਮਚਾਰੀ ਨੇ, ਹੋਰ ਵੀ ਵੱਖ-ਵੱਖ ਜਿਹੜੇ ਸਾਡੇ ਆਗੂ ਸਾਹਿਬਾਨ ਹੈ, ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਐਮਐਲਏ ਸਾਹਿਬ, ਅੱਜ ਅਹ, ਤਾਜਪੋਸ਼ੀ ਕੀ- ਕੀਤੀ ਗਈ ਹੈ ਚੇਅਰਮੈਨ ਜੀ ਦੀ, ਕੀ ਕਹਿਣਾ ਚਾਹੋਗੇ?
ਕੈਪਟਨ ਸਾਹਿਬ ਨੂੰ ਫੋਨ ਕਰ ਦਿਓ।
ਸਾਡੇ ਬਹੁਤ ਹੀ ਸਤਿਕਾਰਯੋਗ ਸੁਖਦੇਵ ਸਿੰਘ ਜੀ ਸੰਧੂ, ਜਿਨ੍ਹਾਂ ਨੂੰ ਪਾਰਟੀ ਨੇ ਇਸ ਯੋਗ ਸਮਝ ਕੇ ਉਹਨਾਂ ਨੂੰ ਅੱਜ ਮਾਰਕੀਟ ਕਮੇਟੀ ਮੱਲਾਂ ਵਾਲੇ ਦਾ ਚੇਅਰਮੈਨ ਬਣਾਇਆ, ਉਹਨਾਂ ਨੂੰ ਅਹੁਦਾ ਸ- ਸੰਭਾਲਣ ਵਾਸਤੇ ਸਾਡੇ ਪੰਜਾਬ ਦੇ ਮੰਡੀ ਬੋਰਡ ਦੇ ਚੇਅਰਮੈਨ ਹਰਚੰਦ ਸਿੰਘ ਜੀ ਬਰਸਟ, ਆਮ ਆਦਮੀ ਪਾਰਟੀ ਦੇ ਪੰਜਾਬ ਦੇ ਜਨਰਲ ਸਕੱਤਰ, ਉਹ ਖਾਸ ਤੌਰ ਤੇ ਉਚੇਚੇ ਤੌਰ ਤੇ ਪਹੁੰਚੇ ਨੇ। ਸਾਡੇ ਅ, ਜੀਰੇ ਹਲਕੇ ਦੇ ਤਿੰਨ ਚੇਅਰਮੈਨ ਨੇ ਮਾਰਕੀਟ ਕਮੇਟੀਆਂ ਦੇ, ਜਿਨ੍ਹਾਂ ਵਿੱਚੋਂ ਇਹ ਮੱਲਾਂ ਵਾਲਾ ਵੀ ਆ। ਇਹਨਾਂ ਨੂੰ ਅੱਜ ਹੁਣ ਕੁਰਸੀ ਤੇ ਬਿਠਾ ਕੇ ਅੱਜ ਤੋਂ ਇਹਨਾਂ ਦਾ ਕੰਮਕਾਰ ਸ਼ੁਰੂ ਕੀਤਾ ਜਾਊਗਾ, ਅੱਜ ਤੋਂ ਇਹਨਾਂ ਨੂੰ ਪਾਵਰਾਂ ਦਿੱਤੀਆਂ ਜਾਣਗੀਆਂ। ਬਹੁਤ ਵਧੀਆ ਪਰਿਵਾਰ ਆ। ਮੈਂ ਕਈ ਵਾਰੀ ਆਮ ਵੀ ਸਟੇਜਾਂ 'ਤੇ ਕਹਿੰਦਾ ਹੁੰਦਾ, ਇੱਕ ਐਮ ਐਲ ਏ ਬਣਨਾ ਕੋਈ ਐਡੀ ਵੱਡੀ ਗੱਲ ਨਹੀਂ ਗੀ, ਕੋਈ ਮੰਤਰੀ ਬਣਨਾ, ਇੱਕ ਚੰਗੇ ਇਨਸਾਨ ਬਣਨਾ, ਜਿਹੜੇ ਕਿ ਅੱਜ ਸਾਡੇ ਸੁਖਦੇਵ ਸਿੰਘ ਜੀ ਇੱਕ ਬਹੁਤ ਵਧੀਆ ਇਨਸਾਨ ਨੇ, ਜਿਨ੍ਹਾਂ ਨੂੰ ਪਾਰਟੀ ਨੇ ਮਾਨ ਸਨਮਾਨ ਬਖਸ਼ਿਆ, ਬਹੁਤ ਵੱਡੀ ਜ਼ਿੰਮੇਵਾਰੀ ਦਿੱਤੀ ਆ ਤੇ ਸਾਨੂੰ ਪੂਰੀ ਆਸ ਹੈ ਵੀ ਇਹ ਜ਼ਿੰਮੇਵਾਰੀ ਜਿਹੜੀ ਆ ਤਨਦੇਹੀ ਦੇ ਨਾਲ ਨਿਭਾਉਣਗੇ ਤੇ ਇਲਾਕੇ ਦੀਆਂ ਮੁਸ਼ਕਲਾਂ ਹੱਲ ਕਰਨਗੇ, ਮੰਡੀ ਦੀਆਂ ਮੁਸ਼ਕਲਾਂ, ਆੜ੍ਹਤੀਆਂ ਦੀਆਂ ਮੁਸ਼ਕਲਾਂ ਸਭ ਦੀਆਂ ਹੱਲ ਕਰਨਗੇ। ਬਹੁਤ ਹੀ ਮੈਂ ਆਪਣੇ ਵੱਲੋਂ, ਆਪਣੀ ਪਾਰਟੀ ਵੱਲੋਂ, ਸਾਰੇ ਸੰਗਠਨ ਵੱਲੋਂ ਬਹੁਤ ਬਹੁਤ ਵਧਾਈ ਦਿੰਦਾ ਅਤੇ ਪ੍ਰਮਾਤਮਾ ਦੇ ਅੱਗੇ ਇਹੀ ਅਰਦਾਸ ਕਰਦਾ, ਸੱਚੇ ਪਾਤਸ਼ਾਹ ਇਹ ਆਮ ਆਦਮੀ ਪਾਰਟੀ ਇਸੇ ਤਰ੍ਹਾਂ ਅੱਗੇ ਵੱਧਦੀ ਰਹੇ, ਜਨਤਾ ਦੇ ਜਿਹੜੇ ਵੀ ਕੋਈ ਕੰਮ ਆ ਰਹਿੰਦੇ ਉਹ ਸਾਰੇ ਨੇਪਰੇ ਚੜਾਉਣ। ਡਿਵੈਲਪਮੈਂਟ ਦੇ ਵਿੱਚ ਕਿਸੇ ਗੱਲੋਂ ਕੋਈ ਕਸਰ ਨਹੀਂ, ਵੈਸੇ ਸਾਡੇ ਬਰਸਟ ਸਾਹਿਬ ਕਸਰ ਨਹੀਂ ਛੱਡ ਰਹੇ, ਜੋ ਵੀ ਇਲਾਕੇ ਦੀਆਂ ਸੜਕਾਂ ਵਾ, ਕਿਉਂਕਿ ਇਹਨਾਂ ਕੋਲੇ ਆ। ਇਹਨਾਂ ਨੇ ਹੁਣ ਵੀ ਤੁਹਾਨੂੰ ਪਤਾ ਹੀ ਹੈ, ਕਿਹਾ ਵੀ ਇਸ ਗੱਲ ਸਪੀਚ ਦੇ ਵਿੱਚ ਕੋਈ ਸੜਕ ਨਹੀਂ ਰਹਿਣ ਦਿੱਤੀ ਜਾਊਗੀ। ਪਹਿਲਾਂ ਵੀ ਇਹ ਬਹੁਤ ਪੁਰਾਣੇ ਨੇ, ਬਹੁਤ ਰਾਜਨੀਤਿਕ ਦੇ ਵਿੱਚ, ਰਾਜਨੀਤੀ ਵਿੱਚ ਬਹੁਤ, ਮੈਂ ਤੀਹ ਸਾਲ ਤੋਂ ਇਹਨਾਂ ਨੂੰ ਦੇਖ ਰਿਹਾ, ਇੱਕ ਚੰਗੇ ਇਨਸਾਨ ਨੇ ਜਿਹੜੇ ਕਿ ਸੋਚ ਸਮਝ ਕੇ ਇੱਕ ਵਧੀਆ ਸਾਡੇ ਇਲਾਕੇ ਨੂੰ ਇਹਨਾਂ ਨੇ ਚੇਅਰਮੈਨ ਬਣਾਇਆ, ਸੁਖਦੇਵ ਸਿੰਘ ਜੀ ਨੂੰ, ਉੱਥੇ ਕੈਪਟਨ ਸਾਹਿਬ ਨੂੰ, ਉੱਥੇ ਇਕਬਾਲ ਸਿੰਘ ਢਿੱਲੋਂ ਜੀ ਨੂੰ। ਤੇ ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਤੇ ਇਹਨਾਂ ਨੂੰ ਇੱਥੇ ਆਉਣ ਤੇ ਵਿਸ਼ੇਸ਼ ਤੌਰ ਤੇ ਇਹਨਾਂ ਦਾ ਸਾਰੇ ਆਪਦੇ ਪਰਿਵਾਰ ਵੱਲੋਂ ਧੰਨਵਾਦ। ਜੀ ਆਇਆਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰ, ਅੱਜ ਅ, ਪਾਰਟੀ ਵੱਲੋਂ ਐਡਾ ਵੱਡਾ ਮਾਣ ਦਿੱਤਾ ਗਿਆ, ਕੀ ਕਹਿਣਾ ਚਾਹੁੰਦੇ ਹੋ?
ਸਭ ਤੋਂ ਪਹਿਲਾਂ ਜੀ ਮੈਂ ਪਾਰਟੀ ਹਾਈ ਕਮਾਂਡ ਦਾ, ਭਗਵੰਤ ਸਿੰਘ ਮਾਨ ਜੀ ਦਾ, ਸ੍ਰੀ ਅਰਵਿੰਦ ਕੇਜਰੀਵਾਲ ਜੀ ਦਾ ਤਹਿ ਦਿਲੋਂ ਧੰਨਵਾਦ ਕਰਨਾ ਚਾਹੁੰਦਾ ਹਾਂ ਕਿ ਜਿਨ੍ਹਾਂ ਨੇ ਇੱਕ ਨਿਮਾਣੇ ਜਿਹੇ ਵਰਕਰ ਨੂੰ ਇੰਨਾ ਮਾਣ ਬਖਸ਼ਿਆ। ਅਤੇ ਉਸ ਤੋਂ ਬਾਅਦ ਮੈਂ ਆਪਣੇ ਸਾਰੇ ਵਲੰਟੀਅਰ ਵੀਰਾਂ ਦਾ, ਜਿਨ੍ਹਾਂ ਦੀ ਦਿਨ ਰਾਤ ਦੀ ਮਿਹਨਤ ਦੇ ਸਦਕਾ ਅੱਜ ਇਹ ਸਾਨੂੰ ਉਹਦਾ ਫਲ ਮਿਲਿਆ।
ਮੰਡੀ ਬੋਰਡ ਦੀ ਐਡੀ ਵੱਡੀ ਜ਼ਿੰਮੇਵਾਰੀ ਸੌਂਪੀ ਗਈ ਹੈਗੀ ਆ, ਕਿਹੜੇ ਕਿਹੜੇ ਕੰਮਾਂ ਨੂੰ ਪਹਿਲ ਦਿਓਗੇ ਜੀ?
ਵੇਖੋ ਜੀ, ਉਹ ਸਭ ਤੋਂ ਪਹਿਲਾਂ ਮੈਂ ਇਹ ਦੇਖੂੰਗਾ ਕਿ ਮੇਰੇ ਅਧਿਕਾਰ ਖੇਤਰ ਦੇ ਵਿੱਚ ਕਿਹੜੇ ਕਿਹੜੇ ਕੰਮ ਆਉਂਦੇ ਆ। ਅਜੇ ਤਾਂ ਅੱਜ ਜ਼ਿੰਮੇਵਾਰੀ ਲਈ ਆ, ਫਿਰ ਉਹ ਜਿਹੜਾ ਜਿਹੜਾ ਸਾਡੇ ਅਧਿਕਾਰ ਖੇਤਰ ਦੇ ਆਉਣਗੇ ਉਹਨਾਂ ਨੂੰ ਅਸੀਂ ਬਿਲਕੁਲ ਇਮਾਨਦਾਰੀ ਨਾਲ, ਤਨਦੇਹੀ ਨਾਲ ਕਰਾਂਗੇ ਜੀ।
ਤੇ ਮੰਡੀ ਦਾ ਸੀਜ਼ਨ ਸ਼ੁਰੂ ਹੋਣ ਵਾਲਾ ਜੀ, ਉਸ ਸੰਬੰਧ ਵਿੱਚ ਮਾਰਕੀਟ ਕਮੇਟੀ ਵੱਲੋਂ ਕਿਹੜੇ ਕਿਹੜੇ ਪ੍ਰਬੰਧ ਜਿਹੜੇ ਮੁਕੰਮਲ ਕਰ ਲਏ ਗਏ ਜੀ?
ਵੇਖੋ ਜੀ, ਸਭ ਤੋਂ ਪਹਿਲਾਂ ਮੰਡੀਆਂ ਦੀ ਸਫਾਈ ਦਾ ਕੰਮ ਹੈ, ਉਹ ਅਸੀਂ ਕਰਵਾ ਰਹੇ ਹਾਂ। ਉਹ ਤਾਂ ਮੇ ਮੇਰੇ ਇੱਥੇ ਬਹਿਣ ਤੋਂ ਪਹਿਲਾਂ ਹੀ ਸ਼ੁਰੂ ਹੋ ਗਏ ਸਾਰੇ ਮੰਡੀਆਂ ਦਾ। ਦੂਜਾ ਜੀ, ਜਿਵੇਂ ਉੱਥੇ ਪਾਣੀ ਦਾ, ਲੈਟਰੀਨਾਂ ਜਿਹੜੀਆਂ ਬਣਦੀਆਂ, ਉਸ ਤੋਂ ਬਾਅਦ ਲ ਲਾਈਟਾਂ ਦਾ, ਮੰਡੀ ਦੇ ਵਿੱਚ ਲਾਈਟਾਂ ਦਾ ਪੂਰਨ ਪ੍ਰਬੰਧ ਕੀਤਾ ਜਾਊਗਾ ਜੀ।
ਮਾਰਕੀਟ ਕਮੇਟੀ ਅਧੀਨ ਆਉਂਦੀਆਂ ਸਾਰੀਆਂ ਮੰਡੀਆਂ ਪਿਛਲੇ ਕਈ ਸਾਲਾਂ ਤੋਂ ਨਾ ਉੱਥੇ ਪਾਣੀ ਦਾ ਪ੍ਰਬੰਧ, ਨਾ ਕਿਸਾਨਾਂ ਵਾਸਤੇ ਕੋਈ ਲੈਟਰਿੰਗ ਬਾਥਰੂਮ, ਇਹ ਵੀ ਕੁਝ ਤਜਵੀਜ਼ 'ਚ ਲਿਆਂਦਾ ਜੀ?
ਨਹੀਂ ਜੀ, ਇਸ ਬਾਰੇ ਪਹਿਲ ਦੇ ਆਧਾਰ 'ਤੇ ਹੋਣਗੇ, ਜਿੱਥੇ ਕਮੀ ਪੇਸ਼ੀ ਆਊਗੀ ਅਸੀਂ ਤੁਹਾਡੀ ਪੂਰੀ ਕਰਕੇ ਦੇਵਾਂਗੇ ਜੀ।
ਇੱਕ ਮੰਡੀ ਘੁਆਲਾ ਹੈਗੀ ਹੈ ਜਿਹੜੀ ਅਜੇ ਤੱਕ ਜਿਹੜੀ ਵੱਲੋਂ ਪੱਕੀ ਨਹੀਂ ਕੀਤੀ ਗਈ, ਉਹਦੇ ਵਾਸਤੇ ਕੋਈ ਪ੍ਰਪੋਜ਼ਲ ਤਿਆਰ ਕੋਈ ਕਰਵਾਈ ਹੈ ਜੀ?
ਕਿਸ ਚੀਜ਼ ਦਾ ਜੀ?
ਘੁਆਲਾ ਮੰਡੀ ਜੀ।
ਮੈਂ ਦੇਖੀ ਨਹੀਂ, ਮੈਂ ਹੁਣ ਇਸ ਤੋਂ ਬਾਅਦ ਸਾਰੇ ਮੰਡੀਆਂ ਦਾ ਖੁਦ ਦੌਰਾ ਕਰੂੰਗਾ, ਦੇਖਾਂਗਾ, ਉਸ ਤੋਂ ਬਾਅਦ ਜਿੱਥੇ ਵੀ ਕੋਈ ਕਮੀ ਪੇਸ਼ੀ ਆਊਗੀ, ਉਹਨੂੰ ਪੂਰਾ ਕਰਾਂਗੇ।